ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। IRCC ਅਧਿਐਨ ਦੇ PGWP ਯੋਗਤਾ ਖੇਤਰ ਵਿੱਚ ਨਵੇਂ ਪ੍ਰੋਗਰਾਮ ਸ਼ਾਮਲ ਕਰਦਾ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਸਿਟੀਜ਼ਨਸ਼ਿਪ ਕੈਨੇਡਾ IRCC ਨੇ ਹਾਲ ਹੀ ਵਿੱਚ post graduation work permit PGWP ਲਈ ਯੋਗ ਅਧਿਐਨ ਦੇ ਖੇਤਰਾਂ ਦਾ ਵਿਸਤਾਰ ਕੀਤਾ ਹੈ। 17 ਦਸੰਬਰ 2024 ਤੱਕ PGWP ਅਧਿਐਨ ਖੇਤਰ ਦੇ ਵਿੱਚ ਬਚਪਨ ਦੀ ਸਿੱਖਿਆ ਤੇ ਵਿਕਾਸ ਸੇਵਾਵਾਂ ਕਰਮਚਾਰੀਆਂ ਨਾਲ ਸੰਬੰਧਿਤ ਪ੍ਰੋਗਰਾਮ ਸ਼ਾਮਲ ਨੇ। ਤਬਦੀਲੀਆਂ ਤੋਂ ਪਹਿਲਾਂ IRCC ਨੇ 4 ਅਕਤੂਬਰ 2024 ਨੂੰ ਅਧਿਐਨ ਖੇਤਰਾਂ ਦੀ ਜਿੱਥੇ ਲੋੜਾਂ ਦੇ ਉੱਪਰ ਸੂਚੀਬੱਧ ਕੀਤਾ ਸੀ, ਉਹਨਾਂ ਵਿਆਪਕ ਸ਼੍ਰੇਣੀਬੱਧ ਵਿੱਚ ਵੰਡਿਆ ਗਿਆ ਸੀ, ਜੋ ਕਿੱਤੇ ਆਧਾਰਿਤ express entry ਸ਼੍ਰੇਣੀਆਂ ਨੂੰ ਦਰਸਾਉਂਦੇ ਨੇ। ਖੇਤੀਬਾੜੀ ਅਤੇ ਭੋਜਨ, ਸਿਹਤ ਸੰਭਾਲ ਵਿਗਿਆਨ, ਤਕਨਾਲੋਜੀ, ਇੰਜੀਨੀਅਰ ਅਤੇ ਗਣਿਤ, ਸਟੀਮ, ਵਪਾਰ ਅਤੇ ਆਵਾਜਾਈ। ਇਸ ਅਪਡੇਟ ਦੇ ਨਾਲ ਸੂਚੀ ਵਿੱਚ ਛੇ ਸ਼੍ਰੇਣੀਆਂ ਸ਼ਾਮਲ ਕੀਤੀਆਂ ਗਈਆਂ ਨੇ। PGWP ਯੋਗਤਾ ਪ੍ਰੋਗਰਾਮ, ਕਲਾਸੀਫਿਕੇਸ਼ਨ ਆਫ ਇੰਸਟਰਕਸ਼ਨ ਪ੍ਰੋਗਰਾਮਾਂ ਅਤੇ ਉਹਦੇ ਨਾਲ ਪੜ੍ਹਾਈ ਜਾਂ ਵਿੱਦਿਅਕ ਪ੍ਰੋਗਰਾਮਾਂ ਲਈ ਸ਼੍ਰੇਣੀਬੱਧ ਕਰਨ ਲਈ ਕੈਨੇਡਾ ਦੀ ਪ੍ਰਣਾਲੀ ਦੀ ਵਰਤੋਂ ਕਰਕੇ ਸਮੂਹ ਨੂੰ ਸੂਚੀਬੱਧ ਕੀਤਾ ਗਿਆ, ਤੇ ਜਿਸ ਵਿੱਚ ਵਿਕਾਸ ਸੇਵਾ ਵਰਕਰ CPI 2021 ਕੋਡ 19.7.10 ਤੇ ਇਸ ਵਿੱਚ ਕਾਫੀ ਲੰਬੀ ਲਿਸਟ ਜੋ ਨੱਥੀ ਕੀਤੀ ਗਈ ਹੈ। ਅਧਿਐਨ ਦੀ ਲੋੜ ਦੀ ਗੱਲ ਕੀਤੀ ਜਾਵੇ ਤਾਂ ਸਤੰਬਰ 2024 ਚ IRCC ਨੇ ਘੋਸ਼ਣਾ ਕੀਤੀ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ PGWP ਲਈ ਯੋਗਤਾ ਤੇ ਯੋਗ ਹੋਣ ਲਈ ਲੰਮੇ ਸਮੇਂ ਦੀ ਘਾਟ ਵਿੱਚ ਪੇਸ਼ਿਆਂ ਦੇ ਨਾਲ ਜੁੜੇ ਅਧਿਐਨਾਂ ਦੇ ਖੇਤਰਾਂ ਵਿੱਚ ਗ੍ਰੈਜੂਏਟ ਦੀ ਲੋੜ ਹੋਵੇਗੀ। ਅਧਿਐਨ ਦੀ ਲੋੜਾਂ ਦੇ ਹਰ ਖੇਤਰ university, bachelor, master, doctoral graduate ਤੇ ਲਾਗੂ ਨਹੀਂ ਹੁੰਦੇ। ਉਹ ਕਾਲਜ ਪ੍ਰੋਗਰਾਮਾਂ ਤੇ ਯੂਨੀਵਰਸਿਟੀ ਦੇ ਵੋਕੇਸ਼ਨਲ ਪ੍ਰੋਗਰਾਮਾਂ ਤੋਂ ਗ੍ਰੈਜੂਏਟ ਹੋਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਅਰਜ਼ੀ ਦਿੰਦੇ ਨੇ। ਜਿਹੜੇ ਵਿਦਿਆਰਥੀ 1 ਨਵੰਬਰ 2024 ਤੋਂ ਪਹਿਲਾਂ ਹੀ ਸਟੱਡੀ ਪਰਮਿਟ ਦੇ ਨਾਲ ਅਰਜ਼ੀ ਦਿੰਦੇ ਨੇ, ਉਹਨਾਂ ਨੂੰ ਅਧਿਐਨ ਖੇਤਰਾਂ ਦੀਆਂ ਲੋੜਾਂ ਨੂੰ ਪੂਰੀਆਂ ਕਰਨ ਦੀ ਲੋੜ ਨਹੀਂ ਹੈ, ਜੇਕਰ ਉਹ ਇਸ ਮਿਤੀ ਤੋਂ ਬਾਅਦ ਨਵੇਂ ਅਧਿਐਨ ਪਰਮਿਟਾਂ ਨੂੰ ਅਰਜ਼ੀ ਦਿੰਦੇ ਨੇ। ਉਦਾਹਰਨ ਦੇ ਲਈ ਸਕੂਲ ਅਤੇ ਪ੍ਰੋਗਰਾਮਾਂ ਨੂੰ ਬਦਲਣ ਲਈ ਅਧਿਐਨ ਦੀ ਲੋੜ ਦਾ ਖੇਤਰ ਲਾਗੂ ਹੋਵੇਗਾ। ਇਹ 2024 ਵਿੱਚ IRCC ਦੁਆਰਾ ਪੇਸ਼ ਕੀਤੇ ਗਏ ਬਹੁਤ ਸਾਰੇ ਉਪਾਅ ਵਿੱਚੋਂ ਇੱਕ ਹੈ, ਜੋ ਗ੍ਰੈਜੂਏਟ ਹੋਣ ਤੋਂ ਬਾਅਦ ਕੈਨੇਡਾ ਵਿੱਚ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਵਿਦਿਆਰਥੀਆਂ ਨੂੰ ਪ੍ਰਭਾਵਿਤ ਕਰੇਗਾ। ਇਹ ਵਿਭਾਗ PGWP ਯੋਗਤਾ ਤੇ ਭਾਸ਼ਾ ਦੀ ਲੋੜ ਨੂੰ ਲਾਗੂ ਕੀਤਾ ਹੈ, ਅੰਤਰਰਾਸ਼ਟਰੀ ਗ੍ਰੈਜੂਏਟ ਦੇ ਅਧਿਐਨ ਦੇ ਪੱਧਰ ਤੇ ਨਿਰਭਰ ਕਰਦਾ। 2024 ਵਿੱਚ ਕੈਨੇਡਾ ਦੇ ਅੰਦਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਕੀਤੀਆਂ ਗਈਆਂ ਸਾਰੀਆਂ ਵੱਡੀਆਂ ਤਬਦੀਲੀਆਂ ਦੀ ਰੀਕੈਪ। ਤੇ PGWP ਕੀ ਹੈ? ਇੱਕ PGWP ਇੱਕ ਓਪਨ ਵਰਕ ਪਰਮਿਟ ਜੋ ਵਿਦੇਸ਼ੀ ਨਾਗਰਿਕਾਂ ਨੂੰ ਕੈਨੇਡਾ ਵਿੱਚ ਜ਼ਿਆਦਾਤਰ ਉਦਯੋਗਾਂ ਦੇ ਲਈ ਜ਼ਿਆਦਾਤਰ ਰੁਜ਼ਗਾਰਦਾਤਾਵਾਂ ਲਈ ਕੰਮ ਕਰਨ ਦੀ ਇਜਾਜ਼ਤ, ਇੱਕ ਮਨੋਨੀਤ ਸਿਖਲਾਈ ਸੰਸਥਾ DLI ਵਿੱਚ ਅਧਿਐਨ ਦੇ ਯੋਗ ਪ੍ਰੋਗਰਾਮਾਂ ਨੂੰ ਪੂਰਾ ਕਰਨ ਦੀ ਇਜਾਜ਼ਤ ਦਿੰਦਾ ਹੈ। ਇੱਕ ਮਹੀਨਾ ਜਿੱਥੇ ਖਾਸ ਕਰਕੇ, ਮਾਫ਼ ਕਰਨਾ, ਇੱਕ PGWP ਦੀ ਮਿਆਦ ਪੂਰੇ ਕੀਤੇ ਅਧਿਐਨ ਪ੍ਰੋਗਰਾਮਾਂ ਦੀ ਲੰਬਾਈ ਤੇ ਨਿਰਭਰ ਕਰਦਾ ਤੇ 8 ਮਹੀਨਿਆਂ ਤੋਂ 3 ਸਾਲਾਂ ਤੱਕ ਵੱਖਰੀ ਹੁੰਦੀ ਹੈ। ਅੰਤਰਰਾਸ਼ਟਰੀ ਵਿਦਿਆਰਥੀ ਗ੍ਰੈਜੂਏਟਾਂ ਨੂੰ ਕੰਮ ਕਰਨ ਦਾ ਤਜਰਬਾ ਹਾਸਲ ਕਰਨ ਦਾ ਮੌਕਾ ਪ੍ਰਦਾਨ ਕਰਦੇ ਨੇ। ਇਹ ਸਥਾਈ ਨਿਵਾਸ ਵਿੱਚ ਇੱਕ ਕਦਮ ਵਜੋਂ ਪੱਥਰ ਦੇ ਵਜੋਂ ਕੰਮ ਕਰਦਾ, ਕਿਉਂਕਿ ਕੈਨੇਡੀਅਨ ਕੰਮ ਦਾ ਤਜਰਬਾ ਉਹਨਾਂ ਨੂੰ ਕੈਨੇਡੀਅਨ ਅਨੁਭਵ ਕਲਾਸ CEC ਦੇ ਯੋਗ ਬਣਾਉਣ ਵਿੱਚ ਮਦਦ ਕਰ ਸਕਦਾ ਹੈ, ਵਿਆਪਕ ਵਿੱਚ ਉਹਨਾਂ ਸਾਰਿਆਂ ਦੇ ਸਕੋਰਾਂ ਨੂੰ ਵਧਾ ਸਕਦਾ ਹੈ ਰੈਂਕਿੰਗ ਸਿਸਟਮ ਦੇ ਵਿੱਚ CRS। Canadian ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।